ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਪਹੁੰਚੇ ਹਾਂ ਸ਼੍ਰੀ ਤਰਨਤਾਰਨ ਸਾਹਿਬ, ਕਿਉਂਕਿ ਆਪਾਂ ਅੱਜ ਚਾਰ ਗੁਰਦੁਆਰਾ ਸਾਹਿਬ ਜਾਣਾ ਵਾ। ਇੱਕ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੇ ਤਰਨਤਾਰਨ ਸਾਹਿਬ, ਝੂਲਣੇ ਮਹਿਲ ਤੇ ਬਾਬਾ ਬੁੱਢਾ ਸਾਹਿਬ। ਆਹ ਹੈਗਾ ਤਰਨਤਾਰਨ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਦੀ ਡਿਉਢੀ। ਪਹਿਲਾਂ ਕਰਾਉਣੇ ਆ ਜੋੜਾ ਘਰ ਦੇ ਵਿੱਚ ਜਿਹੜਾ ਆਪਾਂ ਜੋੜਾ ਜਮ੍ਹਾਂ, ਕਿਉਂਕਿ ਅਸੀਂ ਆਏ ਸੀਗੇ ਇਮਾਨ ਸਿੰਘ ਦੀ ਜਿਹੜੀ ਸੁੱਖ ਲਾਹੁਣ ਵਾਸਤੇ। ਅਸੀਂ ਸੁੱਖੇ ਆ ਪੰਜ ਐਤਵਾਰ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਬਾਬਾ ਬੁੱਢਾ ਸਾਹਿਬ ਤੇ ਝੂਲਣੇ ਮਹਿਲ। ਤੇ ਇਸੇ ਕਰਕੇ ਜਿਹੜਾ ਅਸੀਂ ਹੁਣ ਪਹਿਲਾ ਐਤਵਾਰ ਸਾਡਾ ਜਿਹੜਾ ਅਸੀਂ ਸ਼ੁਰੂ ਕੀਤਾ ਵਾ। ਤੇ ਇੱਥੇ ਜਿਹੜੀਆਂ ਜੁੱਤੀਆਂ ਜਮ੍ਹਾਂ ਕਰਵਾ ਦਿੱਤੀਆਂ। ਅਸੀਂ ਆਏ ਆ ਫਰੰਟ ਵਾਲੀ ਸਾਈਡ ਦੇ ਪਾਸੇ ਦੀ ਤੇ ਇਹਦੇ ਨਾਲ ਹੀ ਪਾਰਕਿੰਗ ਬਣੀ ਹੋਈ ਆ। ਤੇ ਸੰਗਤ ਅਜੇ ਇਹ ਜ਼ਿਆਦਾ ਨਹੀਂ, ਠੀਕ ਆ। ਨਿੱਕੀ ਜਿਹੀ ਕੁੜੀ ਜਿਹੜੀ ਸੇਵਾ ਕਰੀ ਜਾਂਦੀ ਆ। ਤੇ ਇਹ ਇੱਥੇ ਕਰਾਂਗੇ ਹੁਣ ਪੰਜ ਇਸ਼ਨਾਨੇ ਤੇ ਫੇਰ ਟੇਕਾਂਗੇ ਮੱਥਾ।
ਪਹਿਲਾਂ ਆਪਾਂ ਟੇਕਣ ਆ ਗਏ ਮੱਥਾ, ਤੇ ਕਿਉਂਕਿ ਸੰਗਤ ਵੀ ਇੰਨੀ ਹੈ ਨਹੀਂ ਗੀ, ਇਕੱਠ ਇੰਨਾ ਹਜੇ ਹੈ ਨਹੀਂ ਗਾ, ਕਿਉਂਕਿ ਟਾਈਮ ਹਜੇ ਕੁਛ ਨਹੀਂ ਹੋਇਆ, 8 ਕੁ ਵਜੇ ਆ ਤੇ ਅਸੀਂ ਚੱਲੇ ਸੀ ਪਿੰਡੋਂ 6 ਕੁ ਵਜੇ, ਤੇ ਇਸੇ ਕਰਕੇ ਜਿਹੜਾ ਮੱਥਾ ਜਲਦੀ ਟੇਕਿਆ ਗਿਆ ਵਾ, ਗੁਰੂ ਸਾਹਿਬ ਦੇ ਦਰਸ਼ਨ ਜਲਦੀ ਹੋ ਗਏ ਨੇ। ਤੇ ਹੁਣ ਅਸੀਂ ਚੱਲਦੇ ਹਾਂ ਬਾਹਰ ਮੱਥਾ ਟੇਕ ਕੇ।
ਮੱਥਾ ਟੇਕ ਕੇ ਦਰਬਾਰ ਸਾਹਿਬ 'ਚ ਤੇ ਹੁਣ ਅਸੀਂ ਬਾਹਰ ਆਏ ਸੀਗੇ ਤੇ ਬੱਦਲਵਾਈ ਜਿਹੜੀ ਪੂਰੀ ਹੋਈ ਪਈ ਆ ਤੇ ਬਹੁਤ ਵਧੀਆ ਜਿਹੜਾ ਮੌਸਮ ਬਣਿਆ ਵਾ। ਸੰਗਤ ਹਜੇ ਇੱਥੇ ਠੀਕ ਠਾਕ ਹੀ ਪਹੁੰਚੀ ਹੋਈ ਆ, ਕਿਉਂਕਿ ਟਾਈਮ ਹਜੇ ਘੱਟ ਆ, 8:15 ਦਾ ਟਾਈਮ ਹੋਇਆ ਵਾ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਝੂਲਣੇ ਮਹਿਲ। ਤੇ ਹੁਣ ਆਪਾਂ ਇੱਥੋਂ ਲਵਾਂਗੇ ਪ੍ਰਸ਼ਾਦ। ਦਰਬਾਰ ਸਾਹਿਬ ਦੇ ਥੱਲੇ ਬਣਿਆ ਵਾ ਅਜਾਇਬ ਘਰ ਆ ਵੀ ਇੱਥੇ, ਜਿਨ੍ਹਾਂ ਨੇ ਦੇਖਣਾ ਤੇ ਉਹ ਅਜਾਇਬ ਘਰ ਦੇਖਣ ਵਾਸਤੇ ਵੀ ਜਾਂਦੇ ਆ। ਤੇ ਆਪਾਂ ਪ੍ਰਸ਼ਾਦ ਜਿਹੜਾ ਲੈ ਲਿਆ ਸੀਗਾ ਤੇ ਹੁਣ ਚੱਲਦੇ ਆਂ ਛਕ ਕੇ ਅੱਗੇ। ਇੱਥੇ ਹੀ ਹੋਈ ਜਾਂਦੀ ਸੀਗੀ ਨਿਸ਼ਾਨ ਸਾਹਿਬ ਦੀ ਚੋਲੇ ਦੀ ਜਿਹੜੀ ਸੇਵਾ। ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਤੇ ਹੁਣ ਅਸੀਂ ਜਿਹੜਾ ਝੂਲਣੇ ਮਹਿਲ ਚੱਲੇ ਆਂ ਤੇ ਇੱਥੋਂ ਕਰਾ ਲਿਆ ਸੀ ਈ ਰਿਕਸ਼ਾ ਤੇ 6 ਕਿਲੋਮੀਟਰ ਜਾਣਾ ਤੇ 6 ਕਿਲੋਮੀਟਰ ਜਿਹੜਾ ਆਉਣਾ, 12 ਕਿਲੋਮੀਟਰ ਬਣ ਜਾਣਾ ਵਾ। ਤੇ 100 ਰੁਪਈਏ ਦੇ ਵਿੱਚ ਜਿਹੜਾ ਸਾਨੂੰ ਇਹ ਰਿਕਸ਼ਾ ਮਿਲ ਗਿਆ ਵਾ ਆਉਣ ਜਾਣ। ਤੇ ਅਸੀਂ ਮੱਥਾ ਟੇਕਾਂਗੇ ਜਿਹੜਾ ਟਾਈਮ, ਤੇ ਉਹ ਟਾਈਮ ਬਾਈ ਉੱਥੇ ਰੁਕੂਗਾ।
ਇੱਥੋਂ ਝਬਾਲ ਹੈਗਾ 14 ਕਿਲੋਮੀਟਰ ਤੇ ਅੰਮ੍ਰਿਤਸਰ ਹੈਗਾ 16.5 ਕਿਲੋਮੀਟਰ ਤੇ ਹਰੀਕੇ ਹੈਗਾ 36 ਕਿਲੋਮੀਟਰ। ਰਾਤ ਹਨੇਰੀ ਨੇ ਜਿਹੜੇ ਮੀਂਹ ਨੇ ਝੋਨੇ ਵਿਛਾ ਵੀ ਦਿੱਤੇ ਇੱਧਰਲੇ ਅੰਮ੍ਰਿਤਸਰ ਵਾਲੇ ਪਾਸੇ। ਤੇ ਇੱਧਰਲੇ ਪਾਸੇ ਮੀਂਹ ਜ਼ਿਆਦਾ ਆਪਣੇ ਪਿੰਡਾਂ ਵਾਲੇ ਪਾਸੇ ਨਾਲੋਂ। ਵੇਖ ਲਓ, ਫਸਲ ਪੂਰੀ ਟਾਈਮ ਤੇ ਆਈ ਖੜੀ ਹੈ ਤੇ ਰਾਤ ਹੀ ਮੀਂਹ ਆ ਗਿਆ ਸੀਗਾ। ਤੇ ਹਨੇਰੀ ਬਹੁਤ ਤੇਜ਼ ਸੀ। ਆ ਵੇਖ ਲਓ, ਸਾਰੇ ਪਾਸੇ ਝੋਨਾ ਵਿਛਾਇਆ ਪਿਆ ਵਾ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਝੂਲਣਾ ਮਹਿਲ ਸਾਹਿਬ ਤੇ ਇੱਥੇ ਵੀ ਦਰਸ਼ਨ ਦੀਦਾਰੇ ਕਰਾਂਗੇ। ਆ ਉਹੀ ਕੰਧ ਆ ਜਿਹੜੀ ਝੂਲਦੀ ਆ ਤੇ ਸੰਗਤ ਜਿਹੜੀ ਉੱਤੇ ਬੈਠੀ ਆ ਤੇ ਇੱਥੇ ਬਾਬਾ ਸੇਵਾਦਾਰ ਹੈਗੇ ਤੇ ਉਹ ਜਿਹੜੇ ਕੰਧ ਨੂੰ ਝੁਲਾਉਂਦੇ ਆ। ਭੋਗ ਪਈ ਜਾਂਦਾ ਗੁਰਦੁਆਰਾ ਸਾਹਿਬ, ਇੱਥੇ ਵੀ ਕੋਈ ਪ੍ਰੋਗਰਾਮ ਹੋਊਗਾ। ਇੱਧਰ ਬਾਪੂ ਹੁਣ ਜਿਹੜੇ ਤਿਆਰੀ ਕਰੀ ਜਾਂਦੇ ਆ ਦੁਕਾਨਾਂ ਦੀ ਤੇ 9 ਵੱਜ ਕੇ 25 ਕੁ ਮਿੰਟ ਹੋਏ ਆ। ਇੱਧਰ ਮਾਤਾ ਚੁੰਨੀਆਂ ਰੱਖ ਕੇ ਜਿਹੜੇ ਦੁਕਾਨ ਲਾਈ ਹੋਈ ਆ। ਆਹ ਸਾਹਮਣੇ ਹੈਗਾ ਫਰੰਟ ਗੇਟ ਗੁਰਦੁਆਰਾ ਸਾਹਿਬ ਦਾ ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਤਿਆਰੀ ਚੱਲ ਰਹੀ ਆ। ਇੱਥੇ ਬਣਿਆ ਹੋਇਆ ਅੱਠ ਚੁੰਡਾ ਜਿਹੜਾ ਸਰੋਵਰ, ਸਾਹਮਣੇ ਜਿਹੜੀ ਕੰਧ ਝੂਲਦੀ ਆ।
ਝੂਲਣੇ ਮਹਿਲ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਖਾਰਾ ਪਿੰਡ ਦੇ ਵਿੱਚ ਜਿਹੜਾ ਬਣਿਆ ਹੋਇਆ ਵਾ। ਤੇ ਦੁਬੁਰਜੀ ਤੋਂ ਵੀ ਤੁਸੀਂ ਆ ਸਕਦੇ ਹੋ ਤੇ ਥਾਪੀ ਵਾਲੇ ਪਿੰਡ ਵਾਲੇ ਪਾਸਿਓਂ ਵੀ ਤੁਸੀਂ ਆ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਫਿਲਹਾਲ ਹੁਣ ਅਸੀਂ ਚੱਲੇ ਆ ਜਿਹੜਾ ਝਬਾਲ ਚੌਂਕ ਤੇ, ਤੇ ਮੱਥਾ ਟੇਕ ਲਿਆ ਸੀ ਗੁਰਦੁਆਰਾ ਸਾਹਿਬ, ਦਰਸ਼ਨ ਕਰ ਲਏ ਸੀ ਗੁਰੂ ਸਾਹਿਬ ਦੇ। ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਮੇਲਾ ਕਰਕੇ ਬੱਸਾਂ ਬਹੁਤ ਭਰੀਆਂ ਆਉਂਦੀਆਂ। ਤੇ ਹੁਣ ਅਸੀਂ ਚੱਲਦੇ ਹਾਂ ਬਾਬਾ ਬੁੱਢਾ ਸਾਹਿਬ ਨੂੰ, ਝਬਾਲ ਵਾਲੇ ਪਾਸੇ ਨੂੰ। ਇੱਥੇ 14 ਕਿਲੋਮੀਟਰ ਝਬਾਲ ਆ ਤੇ ਆਹ ਬੱਸਾਂ 'ਚ ਜਿਹੜਾ ਖੜ੍ਹ ਖੜ੍ਹ ਕੇ ਲੋਕ ਉੱਤੇ ਬੈਠ ਬੈਠ ਕੇ ਜਾ ਰਹੇ ਆ। ਮਿੰਨੀ ਬੱਸ ਤੇ ਨਹੀਂ ਅਸੀਂ ਚੜ੍ਹੇ, ਹੁਣ ਅਸੀਂ ਕਰਦੇ ਹਾਂ ਅਗਲੀ ਬੱਸ ਦੀ ਵੇਟ। ਤੇ ਮੀਂਹ ਰਾਤ ਪਿਆ ਕਰਕੇ ਚਿੱਕੜ ਵੀ ਜਿਹੜਾ ਬਹੁਤ ਹੋਇਆ ਪਿਆ ਵਾ ਝਬਾਲ ਚੌਂਕ ਤੇ ਆਸੇ ਪਾਸੇ, ਵੈਸੇ ਸਾਰੇ ਹੀ ਪਿਆ, ਅੰਮ੍ਰਿਤਸਰ ਸਾਹਿਬ ਵੀ ਤੇ ਤਰਨਤਾਰਨ ਵੀ। ਲਓ ਜੀ, ਬੱਸ ਦੇ ਵਿੱਚ ਬੈਠ ਗਏ ਹਾਂ, ਰੋਡਵੇਜ ਬੱਸ ਆ ਗਈ ਸੀ, ਇਹਨੇ ਜਾਣਾ ਅੰਮ੍ਰਿਤਸਰ ਨੂੰ ਤੇ ਬਾਬਾ ਬੁੱਢਾ ਸਾਹਿਬ ਦੇ ਗੇਟ ਅੱਗੇ ਬਿਲਕੁਲ ਆਪਾਂ ਨੂੰ ਉਤਾਰੂ। ਆਪਾਂ ਅੱਧਾ ਘੰਟੇ ਦਾ ਸਫ਼ਰ ਕਰਕੇ ਤੇ ਪਹੁੰਚ ਗਏ ਹਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਬਿਲਕੁਲ ਗੇਟ ਦੇ ਸਾਹਮਣੇ, ਜਿੱਥੇ ਕਿ ਸੜਕ ਤੋਂ ਬਾਬਾ ਬੁੱਢਾ ਸਾਹਿਬ ਨੂੰ ਆਪਣਾ ਸੜਕ ਜਾਂਦੀ ਆ। ਤੇ ਇੱਥੋਂ ਆਪਾਂ ਨੂੰ ਉਤਾਰਤਾ ਤੇ 2-2.5 ਕਿਲੋਮੀਟਰ ਹਜੇ ਅੱਗੇ ਆਪਾਂ ਨੂੰ ਤੁਰ ਕੇ ਜਾਣਾ ਪੈਣਾ ਵਾ। ਤੇ ਆਹ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਗੇਟ ਬਣਿਆ ਹੋਇਆ ਵਾ ਤੇ ਇੱਧਰ ਨੂੰ ਸੰਗਤ ਜਾ ਰਹੀ ਹੈ ਤੇ ਟਰਾਲੀਆਂ ਦਾ ਵੀ ਜਿਹੜਾ ਹੜ੍ਹ ਆਇਆ ਹੋਇਆ ਵਾ। ਲੋਕਾਂ ਦਾ ਤਾਂ ਜਿਹੜਾ ਤੁਹਾਨੂੰ ਪਤਾ ਆਇਆ ਹੀ ਹੋਣਾ ਤੇ ਟਰਾਲੀਆਂ ਵੀ ਵੇਖ ਲਓ ਕਿੰਨੀਆਂ ਆਈਆਂ ਹੋਣੀਆਂ। ਪਰ ਉਹ ਅੱਜ ਗੱਲ ਸੱਚ ਹੋ ਗਈ ਹੈ ਪਰਮਾਤਮਾ ਦੀ। ਜੇ ਆਪਾਂ ਪਰਮਾਤਮਾ ਦੇ ਘਰ ਵੱਲ ਨੂੰ, ਰੱਬ ਵੱਲ ਨੂੰ ਜਾਂਦੇ ਹਾਂ ਨਾ, ਜੇ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਵੱਲ ਨੂੰ ਜਾਂਦੇ ਹਾਂ ਆਪਾਂ ਸੱਚੇ ਦਿਲੋਂ, ਤੇ ਅੱਗੋਂ ਗੁਰੂ ਸਾਹਿਬ ਆਪਾਂ ਨੂੰ 10 ਕਦਮ ਲੈਣ ਆਉਂਦੇ। ਜੇ ਆਪਾਂ ਇੱਕ ਕਦਮ ਜਾਂਦੇ ਹਾਂ, 10 ਕਦਮ ਲੈਣ ਆਉਂਦੇ। ਉਹੀ ਸੱਚ ਹੋ ਗਈ ਸਾਡੇ ਨਾਲ।
ਸਾਡੇ ਨਾਲ ਬੱਚੇ ਵੀ ਸੀਗੇ, ਸਾਨੂੰ ਸੇਵਾਦਾਰ ਮਿਲ ਗਏ। ਤੇ ਇੱਧਰਲੇ ਪਾਸੇ ਜਿਹੜਾ ਲੰਗਰ ਤਿਆਰ ਹੋਇਆ ਤੇ ਸਾਨੂੰ ਸੇਵਾਦਾਰ ਮਿਲ ਗਏ, ਕਹਿੰਦੇ ਬਾਈ ਅਸੀਂ ਤੁਹਾਨੂੰ ਲੈ ਜਾਂਦੇ। ਦੋ ਸਕੂਟਰੀਆਂ ਤੇ ਸੀਗੇ। ਤੇ ਇੱਧਰਲੇ ਪਾਸੇ ਲੱਗਿਆ ਹੋਇਆ ਗੰਨੇ ਦਾ ਜਿਹੜਾ ਜੂਸ ਦਾ ਆਪਣਾ ਲੰਗਰ। ਤੇ ਸਾਨੂੰ ਉਹ ਕਹਿੰਦੇ ਬਾਈ ਅਸੀਂ ਤੁਹਾਨੂੰ ਲੈ ਜਾਂਦੇ ਹਾਂ। ਤੇ ਉਹ ਸਾਨੂੰ ਬਈ ਸਕੂਟਰੀ ਤੇ ਤੇ ਇੱਕ ਮੋਟਰਸਾਈਕਲ ਤੇ ਬਿਠਾ ਕੇ ਸਾਨੂੰ 2-2.5 ਕਿਲੋਮੀਟਰ ਦਾ ਉਹਨਾਂ ਨੇ ਸਫ਼ਰ ਕਰਾ ਲਿਆ। ਇੱਥੋਂ 500 ਮੀਟਰ ਅੱਗੇ ਗੁਰਦੁਆਰਾ ਸਾਹਿਬ ਰਹਿ ਗਿਆ, ਕਿਉਂਕਿ ਗਾਂਹ ਮੋਟਰਸਾਈਕਲ ਨਹੀਂ ਜਾਣ ਦਿੰਦੇ ਸੀ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ। ਇੱਧਰਲੇ ਪਾਸੇ ਮੇਲਾ ਲੱਗਿਆ ਹੋਇਆ, ਚੰਡੋਲਾਂ ਲੱਗੀਆਂ ਹੋਈਆਂ, ਲੋਕਾਂ ਦਾ ਹੜ੍ਹ ਵੇਖ ਲਓ ਬਾਈ। ਤੇ ਇੱਕ ਵਾਰੀ ਐਂ ਆ, ਜੇ ਇੱਥੋਂ ਹੱਥ ਛੁੱਟ ਗਿਆ ਕਿਸੇ ਦਾ, ਫਿਰ ਛੇਤੀ ਲੱਭਦਾ ਨਹੀਂ, ਕਿਉਂਕਿ ਫੋਨ ਵੀ ਨਹੀਂ ਇੱਥੋਂ ਲੱਗਦੇ ਕਿਸੇ ਦੇ। ਇੰਨੀ ਜਨਸੰਖਿਆ ਹੋਣ ਦੇ ਕਰਕੇ, ਸੰਗਤ ਹੋਣ ਦੇ ਕਰਕੇ ਨੈਟਵਰਕ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਆ ਤੇ ਨੈਟ ਨੁੱਟ ਬਿਲਕੁਲ ਖਤਮ, ਜਿਹੜਾ ਚੱਲਦੇ ਨਹੀਂ ਗੇ। ਤੇ ਉਹ ਸਾਹਮਣੇ ਟੈਂਟ ਲੱਗਿਆ ਹੋਇਆ, ਉੱਥੇ ਆਪਾਂ ਜਿਹੜਾ ਟੈਂਟ ਤਾਂ ਲਾਇਆ ਹੋਇਆ ਕਿਉਂਕਿ ਸੰਗਤ ਹੈਗੀ ਜ਼ਿਆਦਾ, ਫਿਰ ਧੁੱਪੇ ਖੜ੍ਹਨਾ ਪੈਂਦਾ ਵਾ। ਗਾਂਹ ਤਾਂ ਸ਼ੈੱਡ ਬਣਿਆ ਹੋਇਆ ਮੱਥਾ ਟੇਕਣ ਵਾਲਿਆਂ ਵਾਸਤੇ, ਤੇ ਇੱਥੇ ਹੁਣ ਸੰਗਤ ਆਪਾਂ ਜਿਹੜਾ ਲਾਈਨ 'ਚ ਲੱਗ ਕੇ ਮੱਥਾ ਟੇਕਾਂਗੇ। ਗਾਂਹ ਥਾਂ ਥਾਂ 'ਤੇ ਹਦਾਇਤਾਂ ਦਿੱਤੀਆਂ ਗਈਆਂ ਵੀ ਆਪਣਾ ਫੋਨ ਜੇਬ 'ਚ ਪਾ ਕੇ ਰੱਖੋ। ਤੇ ਇਸੇ ਕਰਕੇ ਹੁਣ ਆਪਾਂ ਜਿਹੜਾ ਫੋਨ ਬੰਦ ਕਰਦੇ ਤੇ ਇੱਥੋਂ ਆਪਾਂ ਗਾਂਹ ਹੁਣ ਮੱਥਾ ਟੇਕਾਂਗੇ। ਤੇ ਇੱਥੇ ਆਪਾਂ ਲਾਈਨ 'ਚ ਲੱਗਦੇ, ਇੱਧਰ ਟੈਂਟ ਲੱਗਿਆ ਹੋਇਆ ਵਾ। ਬਾਬਾ ਬੁੱਢਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਆਪਾਂ ਚਾਲੇ ਪਾਤੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਨੂੰ। ਤੇ ਇੱਥੋਂ ਸੜਕ ਤੋਂ ਹੀ ਜਿਹੜੀਆਂ ਬੱਸਾਂ ਮਿਲ ਜਾਂਦੀਆਂ, ਜਦੋਂ ਆਪਾਂ 2-2.5 ਕਿਲੋਮੀਟਰ ਆਪਾਂ ਨੂੰ ਆਉਣਾ ਪਿਆ ਆਟੋ ਤੇ ਆਉਂਦੇ ਹੋਏ, ਤੇ ਇੱਥੋਂ ਹੁਣ ਬੱਸਾਂ ਮਿਲ ਜਾਂਦੀਆਂ। ਤੇ ਇਹ ਵੀ ਜਿਹੜਾ ਖੜ੍ਹਦੇ ਖੁੜ੍ਹਦੇ ਕਿਤੇ ਨਹੀਂ ਗੇ, ਕਿਉਂਕਿ ਨਾਲ ਦੀ ਨਾਲ ਤੁਰ ਪੈਂਦੇ ਆ। ਤੇ ਹੁਣ ਆਪਾਂ ਪਹੁੰਚ ਗਏ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਅੱਧੇ ਪੌਣੇ ਘੰਟੇ ਦਾ ਜਿਹੜਾ ਸਫ਼ਰ ਕਰਕੇ, ਜਿਹੜਾ ਟਾਈਮ ਵੀ ਕਾਫੀ ਹੁੰਦਾ ਜਾ ਰਿਹਾ। ਤੇ ਅੰਮ੍ਰਿਤਸਰ ਸਾਹਿਬ ਦੇ ਬਿਲਕੁਲ ਬੱਸ ਸਟੈਂਡ ਦੇ ਕੋਲੇ ਪਹੁੰਚ ਗਏ। ਇੱਥੇ ਆਪਾਂ ਉਤਰ ਖੜ੍ਹੇ ਸੀਗੇ। ਹੁਣ ਈ ਰਿਕਸ਼ੇ ਵਾਲਿਆਂ ਨੂੰ ਪੁੱਛਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਆਪਣਾ ਦਰਬਾਰ ਸਾਹਿਬ ਵਾਲੇ ਪਾਸੇ ਨੂੰ। ਲਓ ਜੀ, ਅਸੀਂ ਈ ਰਿਕਸ਼ਾ ਲੈ ਲਿਆ ਸੀਗਾ ਤੇ ਕਿਉਂਕਿ ਬੰਦਾ ਥੱਕ ਜਾਂਦਾ ਸਫ਼ਰ 'ਚ, ਬਾਕੀ ਬੱਚਿਆਂ ਨਾਲ ਤੁਰਿਆ ਵੀ ਨਹੀਂ ਜਾਂਦਾ ਗਾ। ਸਰਗੁਣ ਤਾਂ ਪਹਿਲਾਂ ਹੀ ਸੌਂ ਕੇ ਆਈ ਆ, ਨੀਂਦਰੇ 'ਚ ਸੀਗੀ, ਬੱਸ ਦੇ ਵਿੱਚ ਸੌਂ ਗਈ ਸੀ। ਆਹ ਇਹਦੀਆਂ ਅੱਖਾਂ ਦੇਖ ਲਓ ਕਿਵੇਂ ਝੁਲਸੀਆਂ ਜਿਹੀਆਂ ਪਈਆਂ। ਤੇ ਇਹਨੂੰ ਵੀ ਕੁਛ ਨਾ ਖਵਾਉਣਾ ਕਿਵੇਂ ਪਿਆਉਣੇ ਆ, ਕਹਿੰਦੀ ਮੈਂ ਕੁਛ ਖਾਣਾ ਪੀਣਾ ਵਾ। ਤੇ ਇਮਾਨ ਤਾਂ ਵੈਸੇ ਠੀਕ ਆ, ਇਮਾਨ ਨਹੀਂ ਸੁੱਤਾ ਇੰਨਾ। ਤੇ ਤੁਹਾਨੂੰ ਦਿਖਾਉਣੇ ਆ। ਤੇ ਆਹ ਵੇਖੋ, ਇਮਾਨ ਤਾਂ ਬੈਠਾ ਮੌਜ ਨਾਲ ਵੇਖੀ ਜਾਂਦਾ ਵੀ ਅੱਜ ਇਹ ਮੈਨੂੰ ਪਹਿਲੀ ਵਾਰ ਕਿੱਥੇ ਲੈ ਕੇ ਚੱਲੇ। ਇਹਨੂੰ ਪਹਿਲੀ ਵਾਰ ਜਦੋਂ ਘਰੋਂ ਕੱਢਿਆ ਤੇ ਇਹਨੂੰ ਲੈ ਕੇ ਆਏ ਹਾਂ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਵਾਉਣ ਵਾਸਤੇ। ਤੇ ਇੱਧਰਲੇ ਪਾਸੇ ਆ ਜਿਹੜਾ ਪਾਰਕਿੰਗ ਵਾਲਾ ਪੁਲ ਆ ਗਿਆ ਵਾ, ਤੇ ਇੱਥੇ ਲੱਗਿਆ ਹੋਇਆ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਬੁੱਤ, ਉਹ ਸਾਹਮਣੇ ਦੇਖ ਰਹੇ ਹੋ। ਇੱਧਰਲੇ ਪਾਸੇ ਪਾਰਕਿੰਗ ਆ ਬਣੀ ਹੋਈ ਆ ਤੇ ਸਾਹਮਣੇ ਆਪਾਂ ਜਾਣਾ ਉੱਧਰਲੇ ਪਾਸੇ ਨੂੰ ਦਰਬਾਰ ਸਾਹਿਬ ਨੂੰ। ਤੇ ਉਹ ਸਾਹਮਣੇ ਬਣਿਆ ਹੋਇਆ ਜਲਿਆਂਵਾਲਾ ਬਾਗ, ਤੇ ਨਾਲੇ ਇੱਕ ਕਲਾਕਾਰੀ ਕੀਤੀ ਹੋਈ ਆ, ਮੂਰਤੀਆਂ ਜਿਨ੍ਹਾਂ ਦੇ ਕਿਸੇ ਦੇ ਮੂੰਹ ਲੱਗੇ ਹੋਏ ਆ। ਆਹ ਵਾਈਟ ਕਲਰ ਦਾ ਜਿਹੜਾ ਤੁਹਾਨੂੰ ਥੰਮ੍ਹ ਜਿਹਾ ਦਿਖ ਰਿਹਾ ਵਾ, ਇੱਥੇ ਤੁਹਾਨੂੰ ਵਾਹਗਾ ਬਾਰਡਰ ਲਈ ਗੱਡੀਆਂ ਤੁਹਾਨੂੰ ਆਵਾਜ਼ਾਂ ਮਾਰਦੇ ਮਿਲ ਜਾਣਗੇ। ਸਰਗੁਣ ਦੀ ਮੰਮੀ ਕਹਿੰਦੀ ਪੀਣੀ ਆ ਲੱਸੀ, ਭੁੱਖ ਤਿਹਾ ਲੱਗੀ ਪਈ ਆ, ਮੈਂ ਕਿਹਾ ਚੱਲ ਪ੍ਰਸ਼ਾਦਾ ਪਾਣੀ ਛਕਾਂਗੇ, ਪਹਿਲਾਂ ਇੱਥੋਂ ਲੱਸੀ ਪੀਂਦੇ ਆ। ਤੇ ਇੱਥੇ ਚਾਚਾ ਲੱਸੀ ਵਾਲੇ ਬਹੁਤ ਮਸ਼ਹੂਰ ਆ ਤੇ ਇਹ ਆਪਾਂ ਇਹਨਾਂ ਤੋਂ ਪੀਂਦੇ ਆ। ਆ ਰਹੇ ਬਈ ਚਾਚਾ ਲੱਸੀ ਵਾਲੇ, ਕਿਉਂਕਿ ਜਦੋਂ ਵੀ ਅਸੀਂ ਆਉਣੇ ਆ ਤੇ ਇੱਥੋਂ ਲੱਸੀ ਪੀਂਦੇ ਆ ਤੇ ਬਹੁਤ ਵਧੀਆ ਸ਼ਾਨਦਾਰ ਬਣਾਉਂਦੇ ਆ। 50 ਰੁਪਏ ਦਾ ਗਲਾਸ ਦਿੰਦੇ ਆ ਬਾਈ ਜੀ, ਵਿੱਚ ਮੱਖਣ ਪਾ ਕੇ ਤੇ ਬਹੁਤ ਨਜ਼ਾਰੇਦਾਰ। ਲੂਣ ਵਾਲੀ ਲੱਸੀ ਵੀ ਲੈ ਸਕਦੇ ਹੋ, ਪਰ ਅਸੀਂ ਅੱਜ ਮਿੱਠੀ ਲੱਸੀ ਲਈ ਆ। ਸਰਗੁਣ ਵਰਗੇ ਨੇ ਪੀਤੀ ਆ, ਸਵਾਦ ਵੀ ਬਹੁਤ ਸੀਗੀ ਤੇ ਮੈਂ ਨਾ ਪੂਰੀ ਗੱਲਬਾਤ ਸੀਗੀ ਇੱਕ ਨੰਬਰ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਲੱਸੀ ਪੀ ਕੇ, ਤੇ ਕਿਉਂਕਿ ਤਿਹਾ ਮਿਟ ਗਈ ਆ। ਲਓ ਜੀ, ਹੁਣ ਆਪਾਂ ਪਾ ਤੇ ਆ ਚਾਲੇ ਦਰਬਾਰ ਸਾਹਿਬ ਵਾਲੇ ਪਾਸੇ ਨੂੰ। ਇੱਧਰ ਪਾਸੇ ਜਿਹੜੀ ਮਾਰਕੀਟ ਬਣੀ ਹੋਈ ਆ ਦਰਬਾਰ ਸਾਹਿਬ ਵਾਲੀ ਤੇ ਸਾਹਮਣੇ ਸ਼ਿਵ ਮੰਦਿਰ ਵੀ ਸੀਗਾ। ਤੇ ਹੁਣ ਆਪਾਂ ਪਹਿਲਾਂ ਕਰਾਉਣੇ ਆ ਜੋੜਾ ਜਮ੍ਹਾਂ ਇਸ ਇੱਥੇ ਜਗ੍ਹਾ ਤੇ। ਤੇ ਉਸ ਤੋਂ ਬਾਅਦ ਲਓ ਜੀ, ਇਮਾਨ ਸਿੰਘ ਨੂੰ ਮੈਂ ਚੱਕ ਲਿਆ ਸੀ, ਸਰਗੁਣ ਦੀ ਮੰਮਾ ਥੱਕ ਗਈ ਸੀ ਤੇ ਉਹ ਜੋੜੇ ਜਮ੍ਹਾਂ ਕਰਵਾਉਂਦੇ ਆ। ਤੇ ਸਰਗੁਣ ਨੂੰ ਕਿਹਾ ਤੂੰ ਤੁਰ ਕੇ ਚੱਲ, ਸਰਗੁਣ ਨੂੰ ਵੀ ਬਹੁਤ ਚੱਕਿਆ। ਤੇ ਸੰਗਤ ਜਿਹੜੀ ਕਾਫੀ ਪਹੁੰਚੀ ਹੋਈ ਆ ਬਾਬਾ ਬੁੱਢਾ ਸਾਹਿਬ ਤੋਂ। ਲਓ ਜੀ, ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ, ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗੁਰੂ ਘਰ ਦੇ ਅੰਦਰ ਜਿਹੜੀ ਆਪਾਂ ਐਂਟਰੀ ਕਰ ਲਈ ਆ। ਤੇ ਸੰਗਤ ਦਾ ਹਜੇ ਜਿਹੜਾ ਇੱਧਰਲੇ ਪਾਸੇ ਵਹਾਵ ਥੋੜ੍ਹਾ ਜਿਹਾ ਹਜੇ ਘੱਟ ਆ, ਤੇ ਚਲੋ ਕੋਈ ਨਹੀਂ। ਤੇ ਅਸੀਂ ਹੁਣ ਇਸ਼ਨਾਨ ਕਰਾਂਗੇ ਇੱਥੋਂ ਤੇ ਇਸ਼ਨਾਨ ਕਰਕੇ ਫਿਰ ਅਸੀਂ ਚੱਲਾਂਗੇ ਅੱਗੇ ਮੱਥਾ ਟੇਕਣ ਵਾਸਤੇ। ਲਓ ਜੀ, ਆਹ ਆ ਗਈ ਆ ਦੁੱਖ ਭੰਜਨੀ ਬੇਰੀ। ਇੱਥੇ ਹਮੇਸ਼ਾ ਹੀ ਇਸ਼ਨਾਨ ਕਰਨ ਵਾਲਿਆਂ ਦਾ ਇਕੱਠ ਹਮੇਸ਼ਾ ਬਣਿਆ ਰਹਿੰਦਾ ਵਾ। ਜਿਹੜਾ ਖੁੱਲ੍ਹੇ ਟਾਈਮ ਦੇ ਵਿੱਚ ਆਉਂਦਾ ਉਹ ਇੱਥੇ ਇਸ਼ਨਾਨ ਕਰਨ ਵਾਸਤੇ ਮਤਲਬ ਸਪੈਸ਼ਲ ਆਉਂਦਾ ਵਾ, ਉਹ ਕਰ ਸਕਦਾ, ਕਿਉਂਕਿ 2-2.5 ਘੰਟੇ ਵੀ, ਘੰਟਾ ਵੀ ਲੱਗ ਸਕਦਾ ਵਾ, ਹੈ ਨਾ। ਤੇ ਦਰਬਾਰ ਸਾਹਿਬ ਦੇ ਆਪਾਂ ਹੁਣ ਮੱਥਾ ਟੇਕਾਂਗੇ ਅੱਗੇ ਜਾ ਕੇ ਇੱਥੇ, ਕਿਉਂਕਿ ਆਪਾਂ ਅਗਾਂਹ ਵੀਡੀਓ ਵੀ ਨਹੀਂ ਬਣਾਉਣੀ ਗੀ ਦਰਬਾਰ ਸਾਹਿਬ ਦੀ ਪ੍ਰਾਈਵੇਸੀ ਨੂੰ ਲੈ ਕੇ, ਆਪਾਂ ਕਿਉਂਕਿ ਨਹੀਂ ਬਣਾਉਣਾ ਚਾਹੁੰਦੇ ਗੇ। ਤੇ ਲਓ ਜੀ, ਇੱਧਰਲੇ ਪਾਸੇ ਅਕਾਲ ਤਖਤ ਸਾਹਿਬ, ਇੱਥੇ ਆਪਾਂ ਮੱਥਾ ਟੇਕ ਲਈਏ। ਉਸ ਤੋਂ ਬਾਅਦ ਆਪਾਂ ਜਾਵਾਂਗੇ ਜਿਹੜਾ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਅੰਦਰ। ਤੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਆ ਜੀ। ਤੇ ਆਪਾਂ ਇੱਥੇ ਵਲੌਗ ਕਰਦੇ ਹਾਂ ਖਤਮ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।